ਤੁਸੀਂ ਵੇਖ ਰਹੇ ਹੋ Punjab news 7। ਵਿਜੇ ਸ਼ਰਮਾ ਟਿੰਕੂ ਨੇ ਪਿੰਡ ਭਜੌਲੀ ਵਿਖੇ ਕਾਂਗਰਸੀ ਵਰਕਰਾਂ ਨਾਲ ਕੀਤੀ ਮੀਟਿੰਗ। ਵਿਧਾਨ ਸਭਾ ਹਲਕਾ ਖਰੜ ਦੇ ਪਿੰਡ ਭਜੌਲੀ ਵਿਖੇ ਹਲਕਾ ਇੰਚਾਰਜ ਖਰੜ ਵਿਜੇ ਸ਼ਰਮਾ ਟਿੰਕੂ ਨੇ ਪਿੰਡ ਵਾਸੀਆਂ ਨਾਲ ਕੀਤੀ ਮੀਟਿੰਗ। ਇਸ ਪਿੰਡ ਵਾਸੀਆਂ ਨੇ ਹਲਕਾ ਇੰਚਾਰਜ ਨੂੰ ਪਿੰਡ ਦੀਆਂ ਸਮੱਸਿਆਵਾਂ ਬਾਰੇ ਜਾਣੂ ਕਰਾਇਆ। ਇਸ ਮੌਕੇ ਵਿਜੇ ਸ਼ਰਮਾ ਟਿੰਕੂ ਨੇ ਬੋਲਦੇ ਹੋਏ ਕਿਹਾ ਕਿ ਪੰਜਾਬ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ, ਕਾਨੂੰਨੀ ਵਿਵਸਥਾ ਬੁਰੀ ਤਰ੍ਹਾਂ ਨਾਲ ਵਿਗੜ ਚੁੱਕੀ ਹੈ। ਪੰਜਾਬ ਦੇ ਵਾਸੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਆਏ ਦਿਨ ਕੋਈ ਨਾ ਕੋਈ ਲੁੱਟਾਂ ਖੋਹਾਂ, ਕਤਲੇਆਮ ਵਾਪਰਦੇ ਰਹਿੰਦੇ ਹਨ। ਇਸ ਮੌਕੇ ਉਹਨਾਂ ਨੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ, ਆਸ ਪ੍ਰਗਟ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਉਹ ਕਾਂਗਰਸ ਪਾਰਟੀ ਦਾ ਸਾਥ ਦੇਣਗੇ। 2027 ਦੀਆਂ ਚੋਣਾਂ ਵਿੱਚ ਪਿੰਡ ਭਜੌਲੀ ਦੇ ਵੋਟਰਾਂ ਦਾ ਅਹਿਮ ਯੋਗਦਾਨ ਰਹੇਗਾ। Punjab news 7 report, Soni Sagi.
ਹੋ ਜਾ ਆ, ਨਾਲ ਹੀ ਹੋ ਜਾ।
ਪਿੰਡ ਭਜੌਲੀ ਹੈ। ਸਾਡੇ ਐਕਸ ਸੀਐਮ ਸਾਹਿਬ ਦਾ, ਚੰਨੀ ਜੀ ਦਾ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਚੰਨੀ ਜੀ ਦੀ ਜੰਮਪਲ ਧਰਤੀ ਹੈ ਇਹ। ਪਹਿਲਾਂ ਵੀ ਬੜਾ ਇਸ ਪਿੰਡ ਤੋਂ ਮੈਨੂੰ ਜਦੋਂ 22 ਵਾਲਾ ਇਲੈਕਸ਼ਨ ਬੁਰੇ ਸਮਾਂ ਜਿਹੜਾ ਕਹਿ ਸਕਦੇ ਹਾਂ ਵੀ ਕਾਂਗਰਸ ਵਾਸਤੇ ਸੀ, ਉਹਦੇ 'ਚ ਵੀ ਬਹੁਤ ਵੋਟਾਂ ਨਾਲ ਅਸੀਂ ਜਿੱਤ ਕੇ ਇਸ ਪਿੰਡ ਤੋਂ ਗਏ। ਸੋ ਮੈਂ ਤਾਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ। ਇਸੇ ਤਰ੍ਹਾਂ ਮੈਨੂੰ ਉਮੀਦ ਆ ਵੀ ਅੱਗੇ ਵੀ ਆਲੇ ਦੁਆਲੇ ਦੇ ਪਿੰਡਾਂ ਨੂੰ ਹੋਰ ਵੀ ਉਹ ਸੁਨੇਹਾ ਲਾ ਕੇ ਕਾਂਗਰਸ ਨਾਲ ਜੋੜ ਕੇ ਕਾਂਗਰਸ ਨੂੰ ਤਕੜਾ ਕਰਨਗੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਗੇ, ਜਿਹਦੇ ਨਾਲ ਪਾਰਟੀ ਮਜ਼ਬੂਤ ਹੋ ਕੇ ਜਿਸ ਤਰ੍ਹਾਂ ਅਸੀਂ ਪਾਰਲੀਮੈਂਟ ਦੇ ਇਲੈਕਸ਼ਨ 'ਚ ਇਸ ਕੌਂਸਟੀਚੁਐਂਸੀ ਤੋਂ ਜਿਹੜੀ ਖੈੜ ਦੀ ਹੈ, ਉਹਦੇ 'ਚੋਂ ਅਸੀਂ ਲਗਭਗ 6000 ਵੋਟ ਨਾਲ ਜਿੱਤ ਕੇ ਜਿਤਾ ਕੇ ਸਿੰਗਲਾ ਜੀ ਨੂੰ ਭੇਜਿਆ ਉਹਦੇ ਤੋਂ। ਸੋ ਉਸੇ ਤਰ੍ਹਾਂ ਹੁਣ ਜਦੋਂ ਐਮਐਲਏ ਦੇ ਇਲੈਕਸ਼ਨ ਹੋਣਗੇ, ਇਹ ਕੌਂਸਟੀਚੁਐਂਸੀ ਦਾ ਜਿਹੜਾ ਪਿੰਡ ਹੈ, ਮੈਨੂੰ ਉਮੀਦ ਆ ਵੀ ਸਭ ਨਾਲੋਂ ਵੱਧ ਵੋਟਾਂ ਨਾਲ ਜਿਵੇਂ ਪਹਿਲਾਂ ਜਿਤਾ ਕੇ ਭੇਜਿਆ, ਉਸੇ ਤਰ੍ਹਾਂ ਸਾਨੂੰ ਜਿਤਾ ਕੇ ਭੇਜਣਗੇ। ਇਸ ਕਰਕੇ ਮੈਂ ਤਾਂ ਇਹਨਾਂ ਦਾ ਰਿਣੀ ਹਾਂ ਸਦਾ। ਜਦੋਂ ਮੈਨੂੰ ਯਾਦ ਕਰਨਗੇ, ਮੈਂ ਇਸ ਪਿੰਡ ਵਿੱਚ ਹਾਜ਼ਰ ਹੋਊਂਗਾ। ਤਹਿਸੀਲਦਾਰ ਜੀ ਖੜ੍ਹੇ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਖੜ੍ਹੇ ਨੇ, ਰਣਧੀਰ ਸਿੰਘ, ਸਾਡੇ ਸਰਦਾਰ ਰਣਧੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਲਾਇਆ ਬੁਲਾਇਆ। ਸਰਦਾਰ ਅਮਰਜੀਤ ਸਿੰਘ ਜੀ ਖੜ੍ਹੇ ਨੇ, ਜਿਹੜੇ ਸਾਡੇ ਨਾਲ ਨੇ, ਬਲਵਿੰਦਰ ਸਿੰਘ ਜੀ। ਕਹਿਣ ਦਾ ਭਾਵ ਮੇਰੇ ਨਾਲ ਬਲਾਕ ਪ੍ਰਧਾਨ ਕਾਂਗਰਸ ਦੇ ਨਾਲ ਖੜ੍ਹੇ ਨੇ ਗੁਰਿੰਦਰ ਜੀ ਬੈਦਵਾਨ, ਸਾਡੇ ਮੀਡੀਆ ਦੀ ਇੰਚਾਰਜ ਸਰਬਜੀਤ ਕੌਰ, ਉਹ ਨਾਲ ਨੇ ਮੀਡੀਆ ਦੇ। ਸੋ ਗੁਰਿੰਦਰ ਸਿੰਘ ਰਿਟਾਇਰਡ ਡੀਐਸਪੀ ਸਾਹਿਬਾਨ, ਉਹ ਸਾਡੇ ਨਾਲ ਹਮੇਸ਼ਾ। ਕਹਿਣ ਦਾ ਭਾਵ ਸਾਰੇ ਨੌਜਵਾਨ ਆ ਜਿਹੜੇ ਪਿੰਡ ਦੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਦੇ ਨਾਲ ਹੋਰ ਨੌਜਵਾਨਾਂ ਨੂੰ ਜੋੜੋ, ਜਿਹਦੇ ਨਾਲ ਆਪਾਂ ਆਪਣੀ ਪਾਰਟੀ ਮਜ਼ਬੂਤ ਕਰੀਏ। ਜਿਹੜੀ ਪੁਰਾਣੀ ਕਾਂਗਰਸੀ ਪਾਰਟੀ ਆ, ਜਿਹੜੇ ਹਰ ਧਰਮ ਦਾ, ਹਰ ਮਜ਼ਹਬ ਦਾ ਸਤਿਕਾਰ ਕਰਦੀ ਆ, ਇਹ ਤੁਸੀਂ ਸਾਰਿਆਂ ਨੇ ਦੇਖ ਲਿਆ। ਸੋ ਮੈਂ ਇਹਨਾਂ ਬੇਨਤੀਆਂ ਮੇਰੀਆਂ ਸਵੀਕਾਰ ਕਰਨ। ਮੈਨੂੰ ਪੂਰੀ ਉਮੀਦ ਆ ਵੀ ਮੈਂ ਇੱਥੋਂ ਜਿੱਤ ਕੇ ਜਾਣਾ। ਆਉਣ ਵਾਲੀ ਇਲੈਕਸ਼ਨ ਵੀ ਜਿਹੜੀ ਸਾਡੀ ਮਹਾਰਾਜ ਨੇ ਮੈਨੂੰ ਬਖਸ਼ੀ, ਟਿਕਟ ਬਖਸ਼ੀ, ਤਾਂ ਅਸੀਂ ਜਿੱਤ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸੰਗਤ ਆਈ ਹੈ। ਮੈਂ ਸਭ ਤੋਂ ਪਹਿਲਾਂ ਵਿਜੇ ਸ਼ਰਮਾ ਟਿੰਕੂ ਜੀ ਦਾ ਸਾਡੇ ਪਿੰਡ ਭਜੌਲੀ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਸ ਦੇ ਨਾਲ ਜਿੰਨੇ ਵੀ ਲੀਡਰ ਸਾਹਿਬਾਨ ਪਹੁੰਚੇ ਹਨ, ਮੈਂ ਸਾਰਿਆਂ ਦਾ ਸਵਾਗਤ ਕਰਦਾ ਹਾਂ ਤੇ ਅਸੀਂ ਪਿੰਡ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਵੇਂ ਪਹਿਲਾਂ ਸਾਡੇ ਪਿੰਡ ਵਿੱਚੋਂ ਇਹ ਪਹਿਲੇ ਨੰਬਰ 'ਤੇ ਜਿੱਤੇ ਸਨ ਵੋਟਾਂ ਵਿੱਚ, ਉਸੇ ਤਰ੍ਹਾਂ ਹੁਣ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਇਹਨਾਂ ਦੇ ਲੀਡਰ ਚਰਨਜੀਤ ਚੰਨੀ, ਜੋ ਸਾਡੇ ਬੜੇ ਪਿਆਰੇ ਮਿੱਤਰ ਹਨ, ਅਸੀਂ ਉਹਨਾਂ ਦੇ ਤੌਰ 'ਤੇ ਅਤੇ ਵਿਜੇ ਸ਼ਰਮਾ ਟਿੰਕੂ ਜੀ ਦੇ ਤੌਰ 'ਤੇ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਅਗਲੀ ਇਲੈਕਸ਼ਨ ਆਊਗੀ, ਉਹਦੇ ਵਿੱਚ ਅਸੀਂ ਵਿਜੇ ਸ਼ਰਮਾ ਟਿੰਕੂ ਜੀ ਨੂੰ ਜਿਤਾਉਣ ਦਾ ਪੂਰਾ ਵਾਅਦਾ ਕਰਦੇ ਹਾਂ। ਇਹਨੂੰ ਇਹ ਆਪਣੇ ਪਿੰਡ ਤੋਂ ਜਿਤਾਉਣ ਵਿੱਚ ਸਾਡਾ ਪੂਰਾ ਇਹ ਸਹਿਯੋਗ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।